Ninder Ghugianvi ਵੱਲੋਂ ਸਤਿ ਸ਼੍ਰੀ ਅਕਾਲ। ਇੱਕ ਕਹਾਣੀ ਦਿਲ ਨੂੰ ਧੂਹ ਪਾਉਣ ਵਾਲੀ ਪੇਸ਼ ਕਰਦੇ ਹਾਂ। ਪਰਦੇਸੀ ਜਿੰਨੇ ਸਾਡੇ ਬਾਹਰਲੇ ਮੁਲਕਾਂ 'ਚ ਬੈਠੇ ਐ, ਉਹਨਾਂ ਦੇ ਅੰਦਰ ਝਾਤੀ ਮਾਰਨ ਵਾਸਤੇ ਮਜਬੂਰ ਕਰੇਗੀ ਇਹ ਕਹਾਣੀ। ਹਰ ਰੋਜ਼ ਮੁੰਡਿਆਂ ਤੇ ਕੁੜੀ ਦੀਆਂ ਝਿੜਕਾਂ, "ਬਾਪੂ ਜੀ, ਅਸੀਂ ਤੁਹਾਨੂੰ ਕਿੰਨੀ ਵਾਰ ਕਿਹਾ ਕਿ ਅਸੀਂ ਨਹੀਂ ਪੰਜਾਬ ਜਾਣਾ, ਅਸੀਂ ਨਹੀਂ ਇੰਡੀਆ ਜਾਣਾ। ਸਾਡੇ ਬੱਚਿਆਂ ਨੂੰ ਵੀ ਕੋਈ ਸ਼ੌਕ ਨਹੀਂ ਹੈ ਉੱਥੇ ਜਾਣ ਦਾ। ਉੱਥੇ ਸਾਡਾ ਕੀ ਹੈ? ਇਸ ਵਾਰ ਪੰਜਾਬ ਜਾਓਗੇ, ਪਿੰਡ ਵਾਲੀ ਜ਼ਮੀਨ ਵੇਚ ਕੇ ਆਓ, ਜਿੰਨੇ 'ਚ ਵੀ ਵਿਕਦੀ ਹੈ।" ਮੈਂ ਕਈ ਵਾਰ ਸੋਚਦਾ ਕਿ ਮੇਰੀ ਉਮਰ ਹੁਣ 75 ਸਾਲਾਂ ਤੋਂ ਉੱਤੇ ਹੈ। ਇਸ ਵਾਰ ਪਿੰਡ ਜਾਵਾਂਗਾ ਤੇ ਜ਼ਮੀਨ ਦਾ ਸੌਦਾ ਕਰਕੇ ਹੀ ਆਵਾਂਗਾ। ਇਹ ਵੀ ਡਰ ਕਿ ਸ਼ਰੀਕ ਹੀ ਨਾ ਦੱਬ ਲੈਣ ਜ਼ਮੀਨ ਕਿਤੇ। ਬੰਦੇ ਦਾ ਕੀ ਪਤਾ ਹੈ ਕਦੋਂ ਕੀ ਹੋ ਜਾਏ। ਸੋ ਸਮਾਂ ਆਇਆ ਤੇ ਮੈਂ ਇੰਡੀਆ ਗਿਆ, ਪੰਜਾਬ ਪਿੰਡ। ਬਹੁਤ ਘੱਟ ਲੋਕ ਆਏ ਹਾਲ ਚਾਲ ਪੁੱਛਣ ਆਂਢ ਗੁਆਂਢ ਚੋਂ। ਕਿਸੇ ਨੇ ਪੁੱਛਿਆ, "ਗੁਰਨਾਮ ਸਿਆਂ, ਕਿੰਨੀ ਛੁੱਟੀ ਆਇਆ?" ਮੈਂ ਲੰਮਾ ਜਿਹਾ ਹੌਕਾ ਲਿੱਤਾ ਤੇ ਆਖਿਆ ਕਿ ਬਸ ਹੁਣ ਆਖਰੀ ਵਾਰ ਹੀ ਆਇਆ। ਸੋਚਿਆ ਇਸ ਵਾਰ ਜ਼ਮੀਨ ਦਾ ਸੌਦਾ ਕਰਕੇ ਹੀ ਜਾਊਂਗਾ ਵਾਪਸ, ਕਿਉਂਕਿ ਬੱਚਿਆਂ ਦੇ ਆਰਡਰ ਬਹੁਤ ਸਖਤ ਹੈ। ਮੈਂ ਆਪਣੀ ਜ਼ਮੀਨ ਪ੍ਰਾਪਰਟੀ ਡੀਲਰ ਨੂੰ ਵਿਖਾਉਣ ਵਾਸਤੇ ਖੇਤ ਲੈ ਗਿਆ। ਚਾਰ ਚੁਫੇਰਾ ਜ਼ਮੀਨ ਦਾ ਵਿਖਾ ਕੇ ਗੱਲਬਾਤ ਕੀਤੀ। ਰੇਟ ਯਾਨੀ ਸੌਦਾ ਲਗਭਗ ਤੈਅ ਹੋ ਚੁੱਕਾ ਸੀ। ਅਸੀਂ ਸਾਡੀ ਅੰਬਾਂ ਵਾਲੀ ਬੰਬੀ ਦੇ ਥੱਲੇ ਛਾਵੇਂ ਬਹਿ ਗਏ ਤੇ ਮੈਂ ਸੋਚਾਂ 'ਚ ਡੁੱਬ ਗਿਆ। ਉਸ ਵੇਲੇ ਮੇਰੀ ਮਾਂ ਤੇ ਛੋਟਾ ਭਰਾ ਵੱਟੇ ਵੱਟ ਰੋਟੀ ਵਾਲਾ ਛਾਬਾ ਸਿਰ ਤੇ ਚੁੱਕੀ ਤੇ ਭਰਾ ਛੋਟਾ ਚਾਹ ਵਾਲਾ ਡੋਲੂ ਹੱਥ 'ਚ ਫੜੀ ਮੇਰੇ ਤੇ ਮੇਰੇ ਬਾਪੂ ਕੋਲ ਅੰਬਾਂ ਵਾਲੀ ਬੰਬੀ ਥੱਲੇ ਆ ਗਏ ਮਹਿਸੂਸ ਹੋਏ। ਮੇਰੀ ਮਾਂ ਮੇਰਾ ਸਿਰ ਪਲੋਸ ਕੇ ਕਹਿੰਦੀ ਹੈ, "ਜਿਉਂਦਾ ਰਹੇ, ਅੱਜ ਮੇਰੇ ਪੁੱਤ ਨੇ ਬੜਾ ਕੰਮ ਕੀਤਾ।" ਮੈਂ ਕੰਮ ਕੀ ਕੀਤਾ ਸੀ? ਬਸ ਬਾਪੂ ਦੀਆਂ ਲੱਤਾਂ 'ਚ ਬਹਿ ਕੇ ਸੁਹਾਗੇ ਦਾ ਮਜ਼ਾ ਲਿੱਤਾ ਸੀ। ਸੁਹਾਗੇ ਦੇ ਥੱਲੇ ਆ ਗਿਆ, ਪਰ ਹੋਇਆ ਕੁਝ ਵੀ ਨਹੀਂ, ਬਸ ਮਾੜੀ ਜਿਹੀ ਝਰੀਟ ਆਈ ਸੀ। ਬਾਪੂ ਨੇ ਮਿੱਟੀ ਨੂੰ ਥੋੜ੍ਹਾ ਗਿੱਲਾ ਕੀਤਾ ਤੇ ਫੂਕ ਮਾਰੀ ਤੇ ਮੇਰੀ ਸੱਟ ਵਾਲੀ ਥਾਂ ਤੇ ਲਾ ਦਿੱਤੀ ਤੇ ਬਣ ਗਿਆ ਮੈਂ ਬੱਬਰ ਸ਼ੇਰ। ਬੇਬੇ ਬਾਪੂ ਮੇਰੇ ਕੋਲ ਕਹਿ ਰਹੇ ਸਨ, "ਪੁੱਤ, ਭਾਵੇਂ ਤੂੰ ਪੜ੍ਹ ਲਿਖ ਕੇ ਜਿੱਡਾ ਵੱਡਾ ਅਫਸਰ ਬਣ ਜਾਈਂ, ਪਰ ਆਪਣੀ ਜ਼ਮੀਨ ਕਦੇ ਨਾ ਵੇਚੀਂ। ਜ਼ਮੀਨ ਜੜ੍ਹ ਹੁੰਦੀ ਹੈ। ਵੱਡੇ ਵਡੇਰਿਆਂ ਦੀ ਇਹ ਜ਼ਮੀਨ ਬੜੀ ਮੁਸ਼ਕਲ ਨਾਲ ਬੂਝੇ ਝਾੜੀਆਂ ਪੁੱਟ-ਪੁੱਟ ਕੇ ਆਬਾਦ ਕੀਤੀ ਹੈ।" ਬੇਬੇ ਨੇ ਕਿਹਾ, "ਰੋਟੀ ਖਾ ਲਓ, ਮੇਰੇ ਪੁੱਤ ਨੂੰ ਭੁੱਖ ਬਹੁਤ ਲੱਗੀ ਹੋਊਗੀ।" ਇੰਨੇ ਨੂੰ ਮੇਰੀ ਅੱਖ ਖੁੱਲ੍ਹੀ, ਵੇਖਿਆ ਕਿ ਨਾ ਉੱਥੇ ਬੇਬੇ, ਨਾ ਰੋਟੀਆਂ ਵਾਲਾ ਛਾਬਾ ਤੇ ਨਾ ਛੋਟਾ ਭਰਾ। ਡੀਲਰ ਕੋਲ ਬੈਠਾ ਮੁੱਛਾਂ ਨੂੰ ਵੱਟ ਦੇ ਰਿਹਾ ਸੀ। ਉਸਨੇ ਮੇਰੇ ਮੋਢੇ ਤੇ ਹੱਥ ਧਰਿਆ ਤੇ ਕਿਹਾ, "ਗੁਰਨਾਮ ਸਿਆਂ, ਸੌਦਾ ਫਿਰ ਪੱਕਾ?" ਮੈਂ ਕਿਹਾ, "ਨਹੀਂ ਡੀਲਰ ਸਾਹਿਬ, ਮੇਰੇ ਬੇਬੇ ਤੇ ਬਾਪੂ ਨਹੀਂ ਮੰਨਦੇ।" ਉਸਨੇ ਬੜੀ ਹੈਰਾਨੀ ਤੇ ਗੌਰ ਨਾਲ ਮੇਰੇ ਵੱਲ ਵੇਖਿਆ ਤੇ ਬੋਲਿਆ, "ਯਾਰ, ਉਹ ਤਾਂ 30 ਸਾਲ ਪਹਿਲਾਂ ਜਹਾਨੋਂ ਤੁਰ ਗਏ ਸੀ, ਉਹ ਇੱਥੇ ਕਿੱਥੇ?"
ਮੈਂ ਕਿਹਾ, ਡੀਲਰ ਸਾਹਿਬ, ਜਹਾਨੋਂ ਗਿਆਂ ਨੂੰ ਭਾਵੇਂ 30 ਸਾਲ ਤੋਂ ਉੱਤੇ ਹੋ ਗਏ, ਪਰ ਜਦ ਵੀ ਮੈਂ ਆਪਣੇ ਖੇਤ ਆਉਂਦਾ ਹਾਂ ਤਾਂ ਬਾਪੂ ਖੇਤਾਂ ਵਿੱਚ ਕੰਮ ਕਰਦਾ ਨਜ਼ਰੀਂ ਪੈਂਦਾ ਹੈ। ਬੇਬੇ ਤੇ ਨਿੱਕਾ ਵੀਰਾ ਚਾਹ ਤੇ ਰੋਟੀ ਵਾਲਾ ਪਾਣੀ ਵਾਲਾ ਮਟਕਾ ਲਿਆਉਂਦੇ ਨਜ਼ਰ ਆਉਂਦੇ ਨੇ। ਬੇਬੇ ਆਉਂਦੇ ਸਾਰ ਹੀ ਕਹਿੰਦੀ ਹੈ, ਅੱਜ ਮੇਰੇ ਪੁੱਤ ਨੇ ਬੜਾ ਕੰਮ ਕੀਤਾ, ਲੈ ਆਪਣੇ ਬਾਪੂ ਨਾਲ ਬਹਿ ਕੇ ਰੋਟੀ ਖਾ ਲੈ ਮੇਰਾ ਸ਼ੇਰ, ਥੱਕ ਗਿਆ ਹੋਵੇਂਗਾ। ਹਾਏ ਓ ਮੇਰਿਆ ਰੱਬਾ, ਕਿਵੇਂ ਸਮਝਾਵਾਂ ਮੈਂ ਆਪਣੇ ਕੈਨੇਡੀਅਨ ਜਵਾਕਾਂ ਨੂੰ ਕਿ ਅਸੀਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਵੱਟ ਕੇ ਕਿੱਥੇ ਆਪਣੇ ਵੱਡੇ ਵਡੇਰਿਆਂ ਨੂੰ ਲੱਭਾਂਗੇ। ਪਰ ਜਿੰਨਾ ਚਿਰ ਵੀ ਮੈਂ ਜਿਉਂਦਾ ਹਾਂ, ਮੈਂ ਨਹੀਂ ਵੇਚਾਂਗਾ ਆਪਣੇ ਵੱਡੇ ਵਡੇਰਿਆਂ ਦੀ ਜ਼ਮੀਨ ਨੂੰ। ਚੱਲ ਯਾਰ ਡੀਲਰਾ, ਆ ਚੱਲੀਏ, ਸੌਦਾ ਕੈਂਸਲ।